ਬੋਲੇ ਸੋ ਨਿਹਾਲ। ਸੋ ਬੇਨਤੀ ਹੈ, ਉਹ ਪ੍ਰਧਾਨ ਜੀ ਸੰਗਤਾਂ ਦੇ ਦਰਸ਼ਨ ਕਰਨਗੇ। ਦੋ ਕੁ ਆਪਾਂ ਨਾਰੇ ਲਾਵਾਂਗੇ, ਸਾਰਿਆਂ ਨੇ ਹੱਥ ਖੜੇ ਕਰਕੇ ਜਕਾਰੇ ਲਾਉਣੇ ਆ। ਸਰਦਾਰ Sukhbir Singh ਜੀ Badal, Shiromani Akali Dal, Sukhbir Singh ਜੀ Badal, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਸਟੇਜ ਤੇ ਬਿਰਾਜਮਾਨ, ਥੋੜੇ ਇੱਧਰ ਸਾਈਡ ਤੇ ਕਰ ਲਓ ਯਾਰ, ਥੋੜਾ ਦੂਰ ਹੈ। ਨਹੀਂ, ਇਹਨੂੰ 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 ਹਾਂ ਇੱਧਰ। ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਪੁਰਾਣੇ ਸਾਥੀ ਐਸਜੀਪੀਸੀ ਮੈਂਬਰ ਬੰਗੀ ਸਾਹਿਬ, ਮੇਰੇ ਛੋਟੇ ਵੀਰ ਰਵੀ ਪ੍ਰੀਤ, ਹਲਕੇ ਦੀ ਲੀਡਰਸ਼ਿਪ, ਤਲਵੰਡੀ ਸਾਬੋ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੋਟਾਂ ਤਾਂ ਹਰ ਪੰਜ ਸਾਲ ਬਾਅਦ ਪੈ ਜਾਂਦੀਆਂ, ਪਰ ਕੋਈ ਵੋਟ ਪਾ ਕੇ ਕੋਈ ਫਾਇਦਾ ਹੋਇਆ ਜਾਂ ਨਹੀਂ ਹੋਇਆ, ਆ ਆਪਾਂ ਕਿਤੇ ਵਿਚਾਰਦੇ ਨਹੀਂ ਹੈ। ਕਿਹਨੂੰ ਜਿਤਾਇਆ, ਕਿਹਨੂੰ ਹਰਾਇਆ, ਇਹਦਾ ਵੀ ਵਿਚਾਰ ਨਹੀਂ ਕਰਦੇ, ਕਿਉਂਕਿ ਜੇ ਵਿਚਾਰ ਕਰਦੇ ਹੁੰਦੇ ਤੇ ਬਾਰ-ਬਾਰ ਆਪਾਂ ਗਲਤੀਆਂ ਨਾ ਕਰਦੇ ਹੁੰਦੇ। ਇੱਥੇ ਬਹੁਤ ਬਜ਼ੁਰਗ ਬੈਠੇ ਐ ਜਿਹੜਾ ਉਹ ਸਮਾਂ ਜਾਣਦੇ ਐ ਕਿ ਇੱਥੇ ਟਿੱਬੇ ਹੁੰਦੇ ਸੀ ਬਹੁਤ ਵੱਡੇ ਵੱਡੇ। ਹੁੰਦੇ ਸੀ ਕਿ ਨਹੀਂ ਹੁੰਦੇ ਸੀ? ਹੁੰਦੇ ਸੀ ਨਾ। ਫਸਲਾਂ ਕੋਈ ਨਹੀਂ ਹੁੰਦੀਆਂ ਸੀ, ਸੜਕਾਂ ਕੋਈ ਨਹੀਂ ਹੁੰਦੀਆਂ ਸੀ, ਨਾ ਵਾਟਰ ਵਰਕਸ ਹੁੰਦੇ ਸੀ, ਕੁਝ ਵੀ ਨਹੀਂ ਹੁੰਦਾ। ਕਿਤੇ ਸੋਚਿਆ ਤੇ ਖਾਸ ਕਰਕੇ ਨਵੇਂ ਨੌਜਵਾਨ ਜਿਹੜੇ ਹੁਣ ਦੇਖ ਰਹੇ ਆ ਨਾ, ਉਹਨਾਂ ਨੂੰ ਤਾਂ ਪੱਕੀ ਪਕਾਈ ਫਸਲ ਦੇਖੀ ਹੈ, ਉਹ ਮੁਸ਼ਕਲਾਂ ਨਹੀਂ ਦੇਖੀਆਂ ਜਦੋਂ ਹੁੰਦੀਆਂ ਸੀ। ਉਹ ਮੁਸ਼ਕਲਾਂ ਚੋਂ ਕੱਢਣ ਵਾਲਾ ਇੱਕ ਇਨਸਾਨ ਸੀ ਸਰਦਾਰ ਪ੍ਰਕਾਸ਼ singh Badal.
ਕੱਸੀਆਂ ਬਣਾਉਣ ਵਾਲਾ Akalidal, ਮੋਘੇ ਲਾਉਣ ਵਾਲਾ Akalidal, ਤੁਹਾਡੇ ਪੱਕੇ ਖਾਲ ਬਣਾਉਣ ਵਾਲਾ Akalidal. ਪੂਰੇ Punjab 'ਚ ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਆ, ਸਾਢੇ ਤੇਰਾਂ ਲੱਖ ਟਿਊਬਵੈੱਲ ਕਨੈਕਸ਼ਨ Akalidal ਦੇ ਸਰਕਾਰਾਂ ਨੇ ਵੰਡੇ ਆ। ਮੰਡੀਆਂ ਬਣਾਉਣ ਵਾਲਾ Akalidal, ਪਹਿਲੇ ਯਾਦ ਕਰੋ ਮੰਡੀ ਹੁੰਦੀ ਸੀ ਵੱਡੇ ਸ਼ਹਿਰ 'ਚ, ਮੈਨੂੰ ਲੱਗਦਾ ਤੁਹਾਡੇ ਬਠਿੰਡੇ ਜਾਂਦੇ ਸੀ ਉਦੋਂ ਕਿ ਕਿੱਥੇ ਰਾਮੇ ਪਹਿਲੇ ਇੱਕ ਹੁੰਦੀ ਸੀ ਮੰਡੀ, ਹੁਣ ਘਰ ਘਰ ਮੰਡੀਆਂ ਬਣਾਉਣ ਵਾਲਾ Akalidal. ਫੋਕਲ ਪੁਆਇੰਟ ਬਣਾਏ ਸੀ ਉਦੋਂ, ਯਾਦ ਹੈ Badal ਸਾਹਿਬ ਨੇ ਸ਼ੁਰੂ ਕੀਤੇ ਸੀ। ਆ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ, ਲਿੰਕ ਰੋਡਾਂ ਬਣਾਉਣ ਵਾਲਾ Akalidal. ਆ ਜਿੰਨੀਆਂ ਬਿਜਲੀ ਦਾ ਸਿਸਟਮ ਹੈ, ਗ੍ਰਿਡ ਹੈ, ਸਾਰਾ ਹੀ Akalidal. ਕਿਉਂਕਿ Akalidal Punjab ਦੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਪਿੰਡਾਂ ਚੋਂ ਨਿਕਲ ਆਈ ਪਾਰਟੀ ਹੈ। ਸਾਨੂੰ ਤੁਹਾਡਾ ਦੁੱਖ ਦਰਦ ਪਤਾ ਹੈ। ਸਰਦਾਰ ਪ੍ਰਕਾਸ਼ singh Badal ਇੱਕ ਦਿਨ ਚ ਮੁੱਖ ਮੰਤਰੀ ਨਹੀਂ ਬਣੇ। Akalidal ਦੀ ਉਮਰ ਇੱਕ ਸੌ ਤਿੰਨ ਸਾਲ ਹੈ। ਇੱਕ ਸੌ ਤਿੰਨ ਸਾਲ ਵਿੱਚ ਸੱਤਰ ਸਾਲ ਸਰਦਾਰ ਪ੍ਰਕਾਸ਼ singh Badal ਨੇ Akalidal ਦੀ ਸੇਵਾ ਕੀਤੀ। ਸੱਤਰ ਸਾਲਾਂ ਚੋਂ ਮੈਨੂੰ ਲੱਗਦਾ ਚਾਲੀ ਸਾਲ ਤਾਂ ਥੱਲੇ ਜ਼ਮੀਨ ਤੇ ਹੀ ਰਹੇ। ਪਿੰਡ Badal ਦੇ ਸਰਪੰਚ ਸਰਪੰਚੀ ਤੋਂ ਸ਼ੁਰੂ ਕੀਤਾ ਕੰਮ, ਬਲਾਕ ਸੰਮਤੀ ਦੇ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ, ਐਮ ਐਲ ਏ ਬਣੇ, ਪਾਰਲੀਮੈਂਟ ਮੈਂਬਰ ਬਣੇ, ਸੈਂਟਰ ਦੇ ਵਜ਼ੀਰ ਬਣੇ, ਤਾਂ ਤਜਰਬਾ ਆਉਂਦਾ ਹੈ। ਆਪਾਂ ਤਾਂ ਬਾਗਡੋਰ ਫੜਾਤੀ, ਇੱਕ ਬੰਦਾ ਗਾਉਂਦਾ ਸੀ ਕਿਤੇ, ਚੁਟਕਲੇ ਸੁਣਾਉਂਦਾ ਸੀ, ਬਣਾਤਾ ਮੁੱਖ ਮੰਤਰੀ। ਨਾ ਉਹਨੂੰ ਪਰਵਾਹ, ਨਾ ਫਿਕਰ ਹੈ, ਨਾ ਕੋਈ ਤਜਰਬਾ। ਉਹਨੂੰ ਕਹੇ ਮੁੱਖ ਮੰਤਰੀ ਬਣਨਾ ਸੀ ਤੇ ਬਣ ਗਿਆ। ਮੁੱਖ ਮੰਤਰੀ ਬਣਨਾ ਇੰਨਾ ਔਖਾ ਨਹੀਂ, ਮੁੱਖ ਮੰਤਰੀ ਨਿਭਾਉਣੀ ਔਖੀ ਹੈ। ਜਦੋਂ ਹੁਣ ਗਰਮੀ 'ਚ ਨਿਕਲਣਾ ਪੈਂਦਾ, ਹੁਣ ਕਿਉਂ ਨਹੀਂ ਨਿਕਲਦਾ? ਉਦੋਂ ਦਾ ਇੱਥੇ ਗੱਡੀਆਂ ਤੇ ਚੜ੍ਹ ਕੇ ਗੱਲਾਂ ਜੋ ਮਰਜ਼ੀ ਬਣਾ ਲਓ। ਜਿਹੜਾ ਜ਼ਿਆਦਾ ਗੱਲ ਕਰਦਾ ਨਾ ਸਹੀ ਤੋਂ ਉਹ ਸਭ ਤੋਂ ਵੱਡਾ ਠੱਗ ਹੁੰਦਾ। ਜਿਹੜਾ ਜਿਹੜਾ ਦਿਲੋਂ ਗੱਲ ਕਰਦਾ, ਜਿਹੜਾ ਦਿਲੋਂ ਗੱਲ ਕਰਦਾ ਉਹ ਹੈ ਅਸਲੀ ਇਨਸਾਨ। ਤੁਸੀਂ ਆਪਣੇ ਘਰਾਂ ਜਾ ਕੇ ਦੇਖੋ, ਮੈਨੂੰ ਲੱਗਦਾ ਵੱਧ ਤੋਂ ਵੱਧ ਘਰਾਂ 'ਚ Badal ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਬਜ਼ੁਰਗਾਂ ਨਾਲ ਹੋਣੀ ਹੈ। ਤੁਹਾਡੇ ਬਜ਼ੁਰਗ Badal ਸਾਹਿਬ ਨਾਲ ਜੇਲ੍ਹਾਂ 'ਚ ਗਏ ਹੋਣੇ ਹੈ।
Akalidal ਪਾਰਟੀ ਰਾਜ ਕਰਨ ਵਾਸਤੇ ਨਹੀਂ ਬਣੀ ਸੀ। ਕੌਮ ਦੇ ਉੱਤੇ ਕੋਈ ਭੀੜਾਂ ਆਏ, ਉਹਦੇ ਕੌਮ ਦੀ ਲੜਾਈ ਲੜਨ ਵਾਸਤੇ, ਕਿਸਾਨੀ ਦੀ ਲੜਾਈ ਲੜਨ ਵਾਸਤੇ, ਗਰੀਬ ਦੀ ਲੜਾਈ ਲੜਨ ਵਾਸਤੇ, ਖਾਲਸਾ ਪੰਥ ਦੀ ਲੜਾਈ ਲੜਨ ਵਾਸਤੇ, ਪੰਜਾਬੀਆਂ ਦੀ ਲੜਾਈ ਲੜਨ ਵਾਸਤੇ ਬਣੀ ਸੀ। ਜੇ ਅਸੀਂ ਇਕੱਲੇ ਰਾਜ ਕਰਨ ਵਾਸਤੇ ਬਣੇ ਹੁੰਦੇ ਤੇ Badal ਸਾਹਿਬ ਸੋਲਾਂ ਸਾਲ ਨਹੀਂ ਜੇਲ੍ਹਾਂ ਜਾਣਾ ਸੀ, ਫਿਰ ਕੀ ਸਮਝੌਤੇ ਕਰ ਲੈਂਦੇ। ਬੜੀ ਵਾਰ ਕਹਿੰਦੇ ਸੀ ਕਾਂਗਰਸ ਕਿ ਤੁਸੀਂ ਨਾ ਮੋਰਚੇ ਲਾਓ, ਅਸੀਂ ਤੁਹਾਨੂੰ ਚੀਫ ਮਿਨਿਸਟਰ ਬਣਾ ਦਿੰਦੇ ਹਾਂ। ਪਰ ਨਹੀਂ, ਅਸੂਲਾਂ ਦੀ ਪਾਰਟੀ ਹੈ, ਸਾਡੇ ਵਾਸਤੇ ਅਸੂਲ ਸਭ ਤੋਂ ਅੱਗੇ ਹੈ। ਅੱਜ ਹਾਲਾਤ ਕੀ ਹੈ Punjab ਤੇ ਦੇਸ਼ ਦੇ? ਦੇਖੋ, ਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦਾ ਰਾਜ, ਭਾਰਤੀ ਜਨਤਾ ਪਾਰਟੀ ਦਾ ਸਾਡੇ ਨਾਲ ਉਹਦਾ ਸਮਝੌਤਾ ਵੀ ਰਿਹਾ। ਜਦੋਂ ਸਾਡਾ ਸਮਝੌਤਾ ਸੀ ਉਹ ਭਾਰਤੀ ਜਨਤਾ ਪਾਰਟੀ ਹੋਰ ਸੀ, ਅੱਜ ਵਾਲੀ ਹੋਰ ਹੈ। ਫਿਰ ਤੁਸੀਂ ਪੁੱਛੋਗੇ ਕਿਵੇਂ? ਉਦੋਂ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਜਪਾਈ ਜੀ ਵਰਗੇ ਇਨਸਾਨ ਕਰਦੇ ਸੀ, ਜਿਹੜੇ ਕਿਸੇ ਹਿੰਦੂ, ਸਿੱਖ, ਮੁਸਲਮਾਨ ਕਿਸੇ ਨਾਲ ਫਰਕ ਨਹੀਂ ਰੱਖਦੇ ਸੀ, ਕ੍ਰਿਸਚਨ ਸਾਰਿਆਂ ਨੂੰ ਭਰਾ ਵਾਂਗੂ ਰੱਖਦੇ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਸਾਰਿਆਂ ਨੂੰ ਆਪਣਾ ਮਿਲਦੇ ਸੀ। ਜਿਹੜੀ ਹੁਣ ਭਾਰਤੀ ਜਨਤਾ ਪਾਰਟੀ ਆਈ ਹੈ ਆਰਐਸਐਸ, ਉਹ ਕਹਿੰਦੇ ਆ ਕਿ ਅਸੀਂ ਤੇ ਹੋਰ ਕੋਈ ਨਹੀਂ। ਲੋਕੀ ਤਾਂ ਸਰਪੰਚ ਹੀ ਨਹੀਂ ਛੱਡਦੇ। ਜਦੋਂ ਕਾਨੂੰਨ ਆਇਆ, ਮੰਤਰੀਪਨ ਛੱਡਿਆ Harsimrat ਨੇ, ਅਸੀਂ ਨਾਤਾ ਵੀ ਛੱਡਿਆ ਉਹਨਾਂ ਨਾਲ। ਕਿਉਂ? ਕਿਉਂਕਿ ਅਸੀਂ Punjab ਤੇ ਕਿਸਾਨਾਂ ਦੀ ਲੜਾਈ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। ਕਈ ਕਹਿਣ ਲੱਗ ਜਾਂਦੇ ਕਿ ਅਸੀਂ ਕਿਸਾਨਾਂ ਦੀ ਜਥੇਬੰਦੀ ਹੈ। ਜਥੇਬੰਦੀ ਹੋਏਗੀ ਕਿਸਾਨਾਂ ਦੀ, ਪਰ ਉਹ ਕਿਸਾਨਾਂ ਵਾਸਤੇ ਕੀਤਾ ਕੀ ਹੈ? ਜੇ ਅਸਲੀ ਹਿੰਦੁਸਤਾਨ 'ਚ ਕਿਸਾਨਾਂ ਦੀ ਜਥੇਬੰਦੀ ਹੈ, ਉਹ ਤਾਂ Shiromani Akali Dal ਹੈ ਜਿਹਨੇ ਕਰਕੇ ਦਿਖਾਇਆ। ਤਲਵੰਡੀ ਸਾਬੋ ਵਾਲਿਓ, ਯਾਦ ਕਰੋ, ਤੁਹਾਡੇ ਇੱਥੇ ਤੇਲ ਪਾਣੀ ਕਿੰਨਾ ਘੱਟ ਹੁੰਦਾ ਸੀ। ਟਿਊਬਵੈੱਲ ਕਨੈਕਸ਼ਨ ਮੈਨੂੰ ਯਾਦ ਹੈ, ਇੱਕ ਦਿਨ ਇੱਕ ਵਾਰ ਮੈਂ ਆਇਆ, ਕਹਿੰਦੇ ਸਾਡੇ ਪਿੱਛੇ ਨਹੀਂ ਆਉਂਦਾ। ਮੈਂ ਕਿਹਾ ਕੱਸੀਆਂ 'ਚ ਮੋਘੇ ਮੋਘਿਆਂ ਦੇ ਵੀ ਟਿਊਬਵੈੱਲ ਲਾਇਆ ਸੀ, ਲਾਏ ਸੀ ਤੁਹਾਡੇ ਇੱਥੇ? ਹੈਂ
ਸਤਾਰਾਂ ਲੱਗੇ ਪੱਕਾ ਕਲਾਂ ਚ।
ਇੱਥੇ ਪਰ ਮੈਨੂੰ ਲੱਗਦਾ ਵੋਟ ਨਹੀਂ ਪਈ ਹੋਣੀ। ਮੋਗੇ ਤੇ ਟਿਊਬਵੈਲ ਕਨੈਕਸ਼ਨ, ਮੈਨੂੰ ਅਫਸਰ ਕਹਿੰਦੇ ਕਿਵੇਂ ਲੱਗਣਗੇ? ਮੈਂ ਕਿਹਾ ਮੁੱਖ ਮੰਤਰੀ ਅਸੀਂ ਆ, ਤੂੰ ਕਿਉਂ ਪੁੱਛਦਾ? ਲਾ ਦਿਓ। ਲਾ ਤੇ ਤੁਹਾਡੇ ਤੋਂ ਕੋਈ ਬਿੱਲ ਵੀ ਨਹੀਂ ਲੈਂਦਾ ਸੀ। ਦੇਖੋ, ਇਹ ਜੇ ਕੰਮ ਕੀਤੇ ਐ ਜਿਹੜਾ ਕੋਈ ਕਰ ਨਹੀਂ ਸਕਦਾ ਸੀ। ਪਿੰਡ ਪਿੰਡ ਆਰਓ, ਪਿੰਡ ਪਿੰਡ ਵਾਟਰ ਵਰਕਸ ਆਉਂਦੇ ਸੀ ਤੁਹਾਡੇ ਕੋਲੇ, ਤੁਸੀਂ ਕਹਿੰਦੇ ਸੀ ਵੀਹ ਲੱਖ ਚਾਹੀਦਾ ਸੀ, ਆ ਪੰਜਾਹ ਲੱਖ ਚੱਕੋ। ਤੇ ਪਿਛਲੇ ਦਸ ਸਾਲ 'ਚ ਕੋਈ ਦੇਖਿਆ? ਕਿਤੇ ਕੈਪਟਨ ਦੇਖਿਆ ਆ, Bhagwant Mann ਦੇਖਿਆ, ਝਾੜੂ ਵਾਲੇ ਕੋਈ ਆਏ ਐ? ਹੁਣ ਕਹਿਣਗੇ ਖਜ਼ਾਨਾ ਖਾਲੀ ਹੈ। ਸਾਡੇ ਟਾਈਮ ਕੀ ਸੀ? ਇਹਨਾਂ ਦੀ ਨੀਅਤ ਖਾਲੀ ਹੈ, ਇਹਨੇ ਕੰਮ ਕਰਨਾ ਨਹੀਂ। ਆਪਣੇ ਇਲਾਕੇ ਵਾਸਤੇ ਸਭ ਤੋਂ ਨੇੜੇ ਕੌਣ ਹੈ? ਨਾਲ ਪਿੰਡ Badal ਹੈ। ਇੱਥੋਂ ਦੀ ਸਰਕਾਰ ਹੋਏ, ਇੱਥੋਂ ਦਾ ਮੁੱਖ ਮੰਤਰੀ ਹੋਏ, ਆਪਾਂ ਵੋਟਾਂ ਪਾ ਕੇ ਭੇਜ ਦਿੰਦੇ ਆ ਕਿਤੇ ਪਟਿਆਲੇ ਨੂੰ, ਕਿਤੇ ਕੁੱਧਰ, ਜਿਹੜਾ ਕੋਈ ਆਉਂਦਾ ਹੀ ਨਹੀਂ ਉਹਦੇ ਬਾਅਦ। ਹੁਣ ਜਿਹੜੀ ਜਿਹੜੀ ਮੈਂ ਤਿੰਨ ਪਾਰਟੀਆਂ ਦੀ ਗੱਲ ਕਰ ਰਿਹਾ ਸੀ, ਚਾਰ ਪਾਰਟੀਆਂ, ਇੱਕ ਤਾਂ ਕਾਂਗਰਸ ਹੈ। ਮੇਰੇ ਕੋਲੇ ਕੱਲ ਕਈ ਮਹਾਂਪੁਰਖ ਆਏ ਸੀ, ਕਈ singh ਆਏ ਸੀ ਜਿਹੜੇ ਬੜੇ ਭਜਨੀਕ ਹੈ। ਗੱਲਾਂ ਚੱਲ ਪਈਆਂ, ਮੈਂ ਉਹਨਾਂ ਨੂੰ ਗੱਲ ਕੀਤੀ, ਮੈਂ ਕਿਹਾ ਲੋਕਾਂ ਦੇ ਮਨ 'ਚ ਤੁਸੀਂ ਯਾਦ ਕਰੋ ਜੇ Badal ਸਾਹਿਬ ਮੁੱਖ ਮੰਤਰੀ ਗੱਲ ਪਾਤੀ ਜਮਾ ਕਿ ਬੇਅਦਬੀ Akalidal ਨੇ ਕਰਾਈ ਹੈ। ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ, ਜਿਹਦੇ ਘਰੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੋਏ ਤੇ ਅਰਦਾਸ ਕਰਕੇ ਘਰੋਂ ਨਿਕਲੇ, ਉਹ ਐ ਸੋਚ ਸਕਦਾ ਹੈ? ਪਰ ਉਦੋਂ ਤੁਸੀਂ ਯਾਦ ਕਰੋ ਕਹਿੰਦੇ ਕੌਣ ਸੀ? ਦਾਦੂਵਾਲ, ਮੰਡ, ਉਹ ਕਿੱਥੇ ਹੈ? ਉਹ ਬੀਜੇਪੀ 'ਚ ਹੈ, ਆਰਐਸਐਸ 'ਚ ਹੈ। ਆ ਸਾਰੇ ਆਰਐਸਐਸ ਤੇ ਏਜੰਸੀਆਂ ਨੇ ਦੇਖ ਲਿਆ ਕਿ ਕੌਮ ਦੀ ਤਾਕਤ Akalidal ਹੈ। ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਇੱਕੋ ਹੀ ਤਰੀਕਾ ਹੈ ਕਿ Akalidal ਨੂੰ ਖਤਮ ਕਰੋ। ਝੂਠ ਬੋਲਣ ਲੱਗ ਗਏ, ਬੋਲਣ ਆਪਾਂ ਗੱਲਾਂ 'ਚ ਆ ਗਏ। ਪਰ ਖਾਲਸਾ ਜੀ, ਤੁਸੀਂ ਕੱਲ ਮੈਂ ਤੁਹਾਨੂੰ ਪੁੱਛਣਾ ਚਾਹਣਾ, ਭੁੱਲ ਗਿਆ ਕੋਈ? ਤੇ ਇੱਥੇ ਕੋਈ ਨੌਜਵਾਨ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਨੌਜਵਾਨੋ, ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ, ਕੋਈ ਦੱਸ ਸਕਦਾ? ਬਜ਼ੁਰਗ ਨਾ ਹੱਥ ਕਰ ਕਰਨ, ਕੋਈ ਨੌਜਵਾਨ ਦੱਸ ਸਕਦਾ ਪਹਿਲੀ ਜੂਨ ਨੂੰ ਚਾਲੀ ਸਾਲ ਪਹਿਲੇ ਕੀ ਹੋਇਆ ਸੀ?
ਇੱਕ ਬੰਦਾ ਕਹਿ ਰਿਹਾ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕਾਂਗਰਸ ਪਾਰਟੀ ਨੇ ਹਮਲਾ ਕੀਤਾ, ਗੁਰੂ ਘਰ ਦੇ ਉੱਤੇ ਬੰਬ ਮਾਰੇ, ਤੇ ਆਪਣੇ ਅੱਧਾ ਪਿੰਡ ਤਾਂ ਕਾਂਗਰਸ ਨੂੰ ਪਾਉਂਦਾ। ਖਾਲਸਾ ਜੀ, ਹੋ ਕੀ ਗਿਆ ਆਪਾਂ ਨੂੰ, ਖੂਨ ਚ ਕੀ ਹੈ? ਤੇ ਹੁਣ ਵੀ ਚਾਲੀ ਸਾਲ ਬਾਅਦ ਉਸੇ ਹੀ ਦਿਨ ਵੋਟਾਂ ਪੈ ਰਹੀਆਂ। ਹੁਣ ਜਿਹੜਾ ਸਿੱਖ ਉੱਥੇ ਖੜ ਕੇ ਵੋਟਾਂ ਪਾਊਗਾ ਕਾਂਗਰਸ ਨੂੰ, ਉਹਨੂੰ ਆਪਾਂ ਕੀ ਕਵਾਂਗੇ ਪਹਿਲੀ ਜੂਨ ਨੂੰ? ਹੁਣ ਦੂਜੇ ਪਾਸੇ ਜਦੋਂ ਦੀ ਅਸੀਂ ਬੀਜੇਪੀ ਛੱਡੀ, ਲੱਤ ਮਾਰੀ, ਤੇ ਆਪਾਂ ਕਿਸਾਨਾਂ ਨਾਲ, ਕਿਸਾਨਾਂ ਨੇ ਉਹਨਾਂ ਨਾਲ ਸੰਘਰਸ਼ ਕੀਤਾ, ਉਹਨਾਂ ਨੇ ਕਿਹਾ ਕਿ ਫਿਰ ਵੀ Akalidal ਨੂੰ ਖਤਮ ਕਰੋ, ਇਹਨਾਂ ਨੂੰ ਕਮਜ਼ੋਰ ਕਰੋ। ਉਹਨਾਂ ਨੇ ਕੀ ਕੀਤਾ, ਦੇਖਿਆ ਕਿ Akalidal ਦੇ ਲੋਕਾਂ ਨੇ ਕਮਜ਼ੋਰ ਕਰਤਾ। ਅੱਜ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਉੱਤੇ ਆਰਐਸਐਸ ਕਾਬਜ ਹੋ ਗਈ ਹੈ, ਉਹਨਾਂ ਦੇ ਕੰਟਰੋਲ 'ਚ ਹੈ। ਤਖਤ ਪਟਨਾ ਸਾਹਿਬ ਦੇ ਉੱਤੇ ਆਰਐਸਐਸ ਕੰਟਰੋਲ ਕਰ ਰਹੀ ਹੈ, ਉਹ ਦੱਸੂਗੀ ਕਰਦੀ ਹੈ ਕੀ ਕਰਨਾ ਤੁਸੀਂ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਟਰੋਲ ਬੀਜੇਪੀ ਲੈ ਲਿਆ। ਤੁਹਾਡੀ Shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਆਪਣਾ ਪਾਰਲੀਮੈਂਟ ਹੈ, ਉਹਨੂੰ ਤੋੜ ਕੇ ਹਰਿਆਣਾ ਅਲੱਗ ਬਣਾਤਾ, ਜਿਹੜੀ ਅੰਗਰੇਜ਼ ਨਹੀਂ ਕਰ ਸਕੇ। ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰਕੇ ਆਹ ਹਾਲਾਤ ਬਣਾਤੀ ਹੈ। ਤੇ ਅਗਲਾ ਨਿਸ਼ਾਨਾ Punjab ਹੈ। ਐਤਕੀਂ Punjab 'ਚ ਵੀ ਕਬਜ਼ੇ ਕਰਨ ਲੱਗੇ ਸੀ। ਆ ਬੰਗੀ ਸਾਹਿਬ ਨੂੰ ਪਤਾ ਹੈ ਕਿਵੇਂ ਬੀਜੇਪੀ ਲੱਗੀ ਸੀ ਮੈਂਬਰਾਂ ਦੇ ਉੱਤੇ, ਪਰ ਆਪਣੇ ਦਲੇਰ ਰਹੇ ਸਾਰੇ। ਜੇ ਇੱਥੇ ਕਰ ਲੈਂਦੇ ਫਿਰ ਉਹਨਾਂ ਨੇ ਫੈਸਲਾ ਕਰਨਾ ਸੀ ਅਰਦਾਸ ਕਿਵੇਂ ਕਰਨੀ ਹੈ, ਕਦੋਂ ਕਰਨੀ ਹੈ, ਕੀ ਕਰਨਾ, ਕਿਹੜਾ ਭਾਈ ਕਿੱਥੇ ਲਾਉਣਾ, ਕਿਵੇਂ ਕਰਨਾ। ਹੁਣ ਉਹਨਾਂ ਦੇ ਹੱਥ। ਕਿਉਂ? ਆਪਣੀ ਗਲਤੀ ਕਰਕੇ। ਯਾਰ ਮਾੜੇ ਆ ਚੰਗੇ ਆ, ਪਰ ਫਿਰ ਵੀ ਤੁਹਾਡੇ ਆ। ਮਾੜੇ ਆ ਚੰਗੇ ਆ, ਫਿਰ ਵੀ ਤੁਹਾਡੇ ਆ, ਤੁਹਾਡੀ ਫੌਜ ਹੈ। ਅੱਜ ਅਮਰੀਕਾ ਉੱਤੇ ਕੋਈ ਹਮਲਾ ਨਹੀਂ ਕਰ ਸਕਦਾ, ਝਾਕ ਨਹੀਂ ਸਕਦਾ ਅਮਰੀਕਾ ਤਰਫ, ਕਿਉਂਕਿ ਫੌਜ ਤੋਂ ਡਰਦਾ ਹੈ। ਆਪਣੇ ਤੇ ਹਮਲੇ ਹੋਣ ਲੱਗ ਗਏ। ਕਿਉਂ ਹੋਣ ਲੱਗ ਗਏ? ਕਿਉਂਕਿ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ। ਕਿਸੇ ਦੀ ਹਿੰਮਤ, ਜੇ Akalidal ਦੀ ਸਰਕਾਰ ਹੁੰਦੀ, ਤੁਹਾਡੇ ਬਾਰਡਰ ਤੇ ਹਰਿਆਣਾ ਪੁਲਿਸ ਦੀ ਹਿੰਮਤ ਨਹੀਂ ਹੋਣੀ ਸੀ ਇੱਥੇ ਬੰਬ ਸਿੱਟ ਜਾਣ ਤੇ ਗੋਲੀਆਂ Punjab ਚ ਆ ਕੇ ਮਾਰ ਦੇਣ। ਕਿਉਂ? ਉਹਨੂੰ ਪਤਾ ਹੈ, ਕਿਉਂਕਿ ਜਿਹੜਾ Bhagwant Mann ਤੇ ਅਮਿਤ ਸ਼ਾਹ ਇੱਕ ਹੋ ਗਏ ਆ। ਇਸ Election ਦੇ ਬਾਅਦ ਆਮ ਆਦਮੀ ਪਾਰਟੀ Punjab ਦੀ ਟੁੱਟ ਕੇ ਬਣ ਰਹੀ ਹੈ। ਆਮ ਆਦਮੀ ਪਾਰਟੀ Punjab Bhagwant Mann ਅਗਵਾਈ ਕਰੇ, ਬੀਜੇਪੀ ਸਪੋਰਟ ਕਰ ਰਹੀ ਹੈ। ਜਿਵੇਂ ਮਹਾਰਾਸ਼ਟਰ 'ਚ ਉਹਨਾਂ ਨੇ ਸ਼ਿਵ ਸੈਨਾ ਤੋੜੀ, ਉਵੇਂ ਉਹਨਾਂ ਨੇ ਪੱਕਾ ਹੋ ਗਿਆ।
ਹੁਣ ਜਦੋਂ Bhagwant Mann ਨੇ ਇੱਥੇ ਗੋਲੀਆਂ ਚੱਲੀ ਜਾ ਰਹੀਆਂ, ਪੁਲਿਸ ਚੁੱਪ ਕਰਕੇ ਬੈਠੀ ਹੈ, ਦੇਖੀ ਜਾਂਦੀ ਹੈ। ਇੱਥੋਂ ਬੰਦੇ ਚੱਕ ਕੇ ਲੈ ਗਏ। ਹਲੇ ਤਾਂ ਇੱਥੇ ਬਾਰਡਰ ਤੇ ਤੁਹਾਨੂੰ ਬੰਬ ਰੋਕਿਆ ਹੈ। ਤੁਸੀਂ ਆਪਣੀ ਪਾਰਟੀ ਨੂੰ ਨਾ ਤਗੜਾ ਕੀਤਾ ਤੇ ਪਿੰਡਾਂ 'ਚ ਚੱਕ ਕੇ ਲੈ ਕੇ ਜਾਣਗੇ ਤੁਹਾਨੂੰ। ਹਾਲਾਤ ਕੀ ਹੈ Punjab ਦੇ? ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਘਰ ਘਰ ਨਸ਼ਾ ਫਸਾਤਾ, ਕਿਸੇ ਨੂੰ ਕੋਈ ਪਤਾ ਹੀ ਨਹੀਂ ਕੌਣ ਰਾਜ ਕਰ ਰਿਹਾ, ਕੀ ਹੋ ਰਿਹਾ ਹੈ। ਫਸਲਾਂ ਰੁਲੀਆਂ ਪਈਆਂ। ਅੱਜ ਹੜ੍ਹ ਆਏ ਸੀ, ਇੱਕ ਰੁਪਿਆ ਨਹੀਂ ਮੁਆਵਜ਼ਾ। ਕਹਿੰਦਾ ਸੀ ਬੱਕਰੀਆਂ ਤੇ ਮੁਰਗੀਆਂ ਨੂੰ ਦਊਂਗਾ, ਤੇ ਕਿਹੜਾ ਬੰਦਿਆਂ ਨੂੰ ਨਹੀਂ ਦਿੱਤਾ ਮੁਆਵਜ਼ਾ ਉਹਨੇ। ਆ ਤੁਸੀਂ ਯਾਦ ਕਰੋ ਤਲਵੰਡੀ ਵਾਲਾ ਨਰਮਾ ਖਰਾਬ ਹੋਇਆ ਸੀ, Badal ਸਾਹਿਬ ਨੇ ਕੀ ਕਿੰਨਾ ਦਿੱਤਾ ਸੀ? ਚੋਣੀਆਂ ਨੂੰ ਵੀ ਦਿੱਤਾ ਸੀ। ਝੋਨੇ, ਮੈਂ ਕਹਿੰਦਾ ਝੋਨਾ ਹੁਣ ਗੜੇ ਆ, ਹੁਣੀ ਗੜੇ ਪਏ ਆ। ਆ ਖੁੱਡੀਆਂ ਜਿਹੜਾ ਮੰਤਰੀ ਇਹਨਾਂ ਦਾ, ਇਹਦੇ ਪਿੰਡ ਚੋਂ ਵੀਹ ਕਿਲੋਮੀਟਰ ਆਨੰਦਗੜ੍ਹ ਤੋਂ ਸ਼ੁਰੂ ਹੋਏ ਤੇ ਮੈਨੂੰ ਲੱਗਦਾ ਮੋਗੇ ਤੱਕ ਇੱਕ ਲਾਈਨ ਬਣ ਗਈ ਗੜਿਆਂ ਨੇ, ਪਿੰਡ ਤੇ ਪਿੰਡ ਤਬਾਹ ਹੈ। ਇੱਕ ਦਿਨ ਦੇਖਣ ਵੀ ਨਹੀਂ ਗਿਆ। ਮੈਂ ਸਾਰੇ ਪਿੰਡਾਂ 'ਚ ਗਿਆ ਸੀ, ਇੱਕ ਦਿਨ ਦੇਖਣ ਨਹੀਂ ਗਿਆ, ਰੁਪਈਆ ਕੀ ਦੇਣਾ ਸੀ? ਆ ਤਾਂ ਉਹਨਾਂ ਨੂੰ ਇਹਨਾਂ ਨੇ ਤਾਂ ਜਿਵੇਂ ਕਹਿੰਦਾ ਪੈਰ ਥੱਲੇ ਬਟੇਰਾ ਆ ਗਿਆ, ਉਹ ਤਾਂ ਕਹਿੰਦਾ ਹੁਣ ਮੁੱਖ ਮੰਤਰੀ ਬਣ ਗਏ। ਇਹਨਾਂ ਨੂੰ ਵੀ ਪਤਾ ਅੱਗੇ ਜ਼ਮਾਨਤ ਜ਼ਬਤ ਹੋਣੀ ਹੈ, ਹੁਣ ਇਹਨਾਂ ਦਾ ਕੰਮ ਤੁਹਾਡੇ ਵਾਸਤੇ ਨਹੀਂ ਹੈ। ਉਹ ਤਾਂ ਸੋਚਦੇ ਆ ਹੁਣ ਸਾਡੀ ਤਾਂ ਗੱਲ ਬਣ ਗਈ, ਹੁਣ ਤਾਂ ਪੰਜ ਸਾਲ ਐਸ਼ ਕਰੋ। ਮੈਨੂੰ ਇੱਕ ਬੰਦਾ ਆਇਆ ਜਿਹੜਾ ਆਮ ਆਦਮੀ ਛੱਡ ਕੇ ਮੇਰੇ ਕੋਲੇ ਆਇਆ, ਪਾਰਟੀ ਸਰੋਪਾ ਦਿੱਤਾ। ਮੈਂ ਹੁਣ ਬੈਠੇ ਬੈਠੇ ਮੇਰੇ ਮੈਂ ਕਿਹਾ ਯਾਰ ਆਮ ਆਦਮੀ ਪਾਰਟੀ ਤੂੰ ਛੱਡੀ ਕਿਉਂ? ਉਹ ਕਹਿੰਦਾ ਜੀ ਮੈਂ ਬੜਾ ਵਰਕਰ ਸੀ ਆਮ ਆਦਮੀ, ਮੈਂ ਉੱਥੇ ਆਮ ਆਦਮੀ ਨੂੰ ਵੋਟਾਂ ਪਾਈਆਂ। ਕਹਿੰਦਾ ਮੈਂ ਆਪਣੇ ਐਮਐਲਏ ਕੋਲੇ ਗਿਆ ਤੇ ਕਿਹਾ ਕਿ ਮੇਰਾ ਪੁਲਿਸ ਮੈਨੂੰ ਫੜਨ ਆਈ ਹੈ ਤੇ ਮੇਰਾ ਕੋਈ ਸਮੱਸਿਆ ਹੈ, ਮੇਰੀ ਮਦਦ ਕਰੋ। ਉਹ ਐਮਐਲਏ ਕਹਿੰਦਾ ਕਿ ਮੇਰੇ ਕੋਲੇ ਅੱਜ ਟਾਈਮ ਨਹੀਂ ਹੈ, ਮੈਂ ਜਾਣਾ ਕਿਤੇ, ਮੇਰੇ ਕੋਲ ਟਾਈਮ ਨਹੀਂ ਹੈ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਤਾਂ ਤੁਸੀਂ ਕਹਿੰਦੇ ਸਾਰਾ ਟਾਈਮ ਹੀ ਸਾਡੇ ਕੋਲੇ ਹੈ, ਹੁਣ ਕਿਉਂ ਨਹੀਂ ਵੋਟ ਪਾਉਂਦੇ? ਉਹ ਆਮ ਆਦਮੀ ਪਾਰਟੀ ਨੇ ਐਮਐਲਏ ਨੇ ਦੱਸਿਆ ਕੀ ਕਿਹਾ ਉਹਨੂੰ? ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ? ਉਹ ਕਹਿੰਦਾ ਤੁਹਾਨੂੰ ਹੀ ਵੋਟ ਪਾਈ ਹੈ। ਕਹਿੰਦਾ ਤੁਸੀਂ ਮੈਨੂੰ ਨਹੀਂ ਵੋਟ ਪਾਈ, ਤੁਸੀਂ ਝਾੜੂ ਨੂੰ ਵੋਟ ਪਾਈ ਹੈ। ਤੁਸੀਂ ਕਿਹੜਾ ਕੋਈ ਐਮਐਲਏ ਦੀ ਸ਼ਕਲ ਦੇਖੀ? ਪੰਜਾਬੀ ਹੈ ਨਾ ਭਾਵੇਂ ਕੋਈ ਮਰਜ਼ੀ ਆ ਗਿਆ, ਝਾੜੂ ਝਾੜੂ ਝਾੜੂ, ਐ ਹੀ ਨਹੀਂ ਪਤਾ, ਅੱਧੇ Punjab ਨੂੰ ਪਤਾ ਨਹੀਂ ਸੀ ਕਿ ਐਮਐਲਏ ਕਿਹੜਾ ਜਿਹਨੂੰ ਵੋਟ ਪਾ ਰਹੇ ਹੋ। ਉਹ ਕਹਿੰਦਾ ਆ ਮੇਰੇ ਦਰਵਾਜ਼ੇ ਝਾੜੂ ਰੱਖਿਆ, ਉਹਨੂੰ ਜਾ ਕੇ ਪੁੱਛ ਲੈ ਕੀ ਕੀ ਨੇ ਐਸਐਸਪੀ ਨੂੰ ਗੱਲ ਕਰਨਾ, ਝਾੜੂ ਗੱਲ ਕਰੂਗਾ, ਮੈਨੂੰ ਤਾਂ ਕੰਮ ਹੀ ਨਹੀਂ।
ਮੇਰੇ ਖਿਲਾਫ ਜਿਹੜਾ ਝਾੜੂ ਵਾਲਾ ਜਿੱਤਿਆ ਨਾ, ਲੜਕੀਆਂ ਦਾ ਵਪਾਰ ਉਹ ਕਰਦਾ ਹੈ, ਬੈਂਕ ਉਹਨੇ ਲੁੱਟਿਆ, ਆਪਣਾ ਉੱਥੋਂ ਦਾ ਪੈਟਰੋਲ ਪੰਪ ਉਹਨੇ ਲੁੱਟਿਆ, ਉਹਦਾ ਬਾਪ ਹਲੇ ਵੀ ਜੇਲ੍ਹ 'ਚ ਹੈ। ਤੁਸੀਂ ਉਹਦਾ ਤੁਸੀਂ ਉਹਨੂੰ ਤੇ ਲੋਕੀ ਦਾ ਹੱਥ ਨਹੀਂ ਮਿਲਾਉਂਦੇ। ਤੇ ਮੈਂ ਇੱਥੇ ਸੇਵਾ ਕਰਦਾ ਰਿਹਾ ਗਲੀਆਂ ਨਾਲ। ਮੈਂ ਜਲਾਲਾਬਾਦ ਇੱਕ ਹਲਕਾ ਐਜਾ ਸੀ ਜਿਹਨਾਂ ਕੋਈ ਕੋਈ ਸੋਚ ਹੀ ਨਹੀਂ ਸਕਦਾ, ਇੰਨਾ ਮਾੜਾ ਹਾਲ ਸੀ। ਸੱਤ ਸਾਲਾਂ 'ਚ ਮੈਂ ਨਕਸ਼ਾ ਬਦਲ ਦਿੱਤਾ। ਪਰ ਨਹੀਂ, ਮੈਂ ਉਹੀ ਸਵਾਲ ਪੁੱਛਿਆ ਸੀ ਜਦੋਂ ਕਿ ਤੁਹਾਡੇ ਪਿੰਡ 'ਚ ਮੋਗੇ ਦਾ ਤੇ ਟਿਊਬਵੈਲ ਤੇ ਉੱਨੀ ਲਾਤੇ, ਪਰ ਹੋਇਆ ਕੀ? ਮੈਂ ਇੱਕ ਪਿੰਡ ਹੈ ਤੁਹਾਡੇ ਬਠਿੰਡੇ 'ਚ, ਆ ਪੁੱਛੋ ਹਲਕੇ 'ਚ, ਮੇਰੇ ਕੋਲੇ ਪਿੰਡ ਵਾਲੇ ਆਏ, ਉਹ ਸਰਕਾਰੀ ਜ਼ਮੀਨ ਤੇ ਉਹ ਪਿਛਲੇ ਸੌ ਸਾਲ ਦੇ ਬੈਠੇ ਸੀ, ਉਦੋਂ ਦੀ ਜ਼ਮੀਨ, ਸਾਰਾ ਪਿੰਡ ਹੀ, ਕਿਸੇ ਦੇ ਨਾਂ ਜ਼ਮੀਨ ਨਹੀਂ ਸੀ ਤੇ ਨਾ ਲੋਨ ਮਿਲਦਾ ਸੀ, ਕੁਛ ਕਰਦਾ ਸੀ। ਤੇ ਮੈਨੂੰ ਕਹਿੰਦੇ ਜੀ ਜ਼ਮੀਨ ਸਾਡੀ ਸਾਰੀ ਲਵਾ ਦਿਓ, ਸਾਡੇ ਨਾਂ ਕਰ ਦਿਓ, ਸਾਰਾ ਪਿੰਡ ਇੱਕ ਮੋਰੀ ਟੱਪੂ ਤੁਹਾਨੂੰ ਦੇਵਾਂਗੇ। ਮੈਂ ਮੈਂ ਸੈਕਟਰੀ ਨੂੰ ਬੁਲਾਇਆ, ਮੈਂ ਕਿਹਾ ਲਿਆ ਤੂੰ ਕਿਰਾਂ ਸਰਕਾਰ ਸੀ, ਮੈਂ ਸਾਰਿਆਂ ਦੇ ਨਾਂ ਤੇ ਰਜਿਸਟਰੀਆਂ ਕਰਾ ਕੇ ਫੜਾਤੀਆਂ। ਉਹ Election ਦੇ ਬਾਅਦ ਮੈਂ ਭੁੱਲ ਗਿਆ ਉਹਦੇ ਬਾਰੇ, ਮੈਂ ਭੁੱਲ ਗਿਆ ਉਹਦੇ Election ਦੇ ਬਾਰੇ। ਮੈਂ ਪੁੱਛਿਆ ਆਪਣੇ ਬੰਦੇ ਨੂੰ, ਮੈਂ ਕਿਹਾ ਯਾਰ ਕੀ ਹੋਇਆ ਉੱਥੇ ਪਿੰਡ ਦਾ? ਉਹ ਕਹਿੰਦਾ ਛੇ ਸੌ ਤੇ ਹਾਰੇ ਆਪਾਂ। ਹੁਣ ਇੱਕ ਬਠਿੰਡਾ ਸ਼ਹਿਰ ਦੇਖ ਲਿਓ, ਬਠਿੰਡਾ ਸ਼ਹਿਰ ਕੀ ਹੁੰਦਾ ਸੀ, ਤੁਸੀਂ ਬਠਿੰਡੇ ਜਾਂਦੇ ਹੁੰਦੇ ਸੀ ਵੀਹ ਸਾਲ ਪਹਿਲੇ, ਅੱਜ ਕੀ ਹੈ? ਤੁਸੀਂ ਆਪਣਾ ਇਲਾਕਾ ਦੇਖ ਲਓ, ਕੋਈ ਚੀਜ਼ ਦੀ ਕਮੀ ਹੈ? ਏਮਜ਼ ਵਰਗੇ ਹਸਪਤਾਲ ਆ ਗਏ, ਸੜਕਾਂ ਦੇਖੋ ਨਜ਼ਾਰੇ ਵਾਲੀਆਂ। ਅੱਛਾ, ਗੁਰੂ ਦੀ ਨਗਰੀ ਤਲਵੰਡੀ ਸਾਬੋ ਤਖਤ ਸਾਹਿਬ, ਪਹਿਲੇ ਤੁਸੀਂ ਮੱਥਾ ਟੇਕਣ ਜਾਂਦੇ ਪੰਦਰਾਂ ਸਾਲ, ਬਰਸਾਤਾਂ ਤਾਂ ਜਾ ਹੀ ਨਹੀਂ ਸਕਦੇ ਸੀ, ਟੋਏ ਏਡੇ ਏਡੇ ਹੁੰਦੇ ਸੀ, ਖੁੱਭ ਜਾਂਦੇ ਸੀ, ਗੱਡੀਆਂ ਖੁੱਭ ਜਾਂਦੀਆਂ ਸੀ। Badal ਸਾਹਿਬ ਨੇ ਜਿੰਨੇ ਤੱਕ ਤਖਤ ਸਾਹਿਬ ਹੈ ਸ਼ਹਿਰਾਂ ਨੂੰ ਡਿਵੈਲਪ ਕੀਤਾ, Punjab ਨੂੰ ਡਿਵੈਲਪ ਕੀਤਾ, ਕੋਈ ਚੀਜ਼ ਦੀ ਕਮੀ ਛੱਡੀ ਨਹੀਂ। ਛੋਟੇ ਛੋਟੇ ਚਾਅ ਪੀਰੀ ਕਿਤੇ, ਪਰ ਆਪਾਂ ਗੱਲਾਂ 'ਚ ਆ ਆ ਕੇ, ਮੈਂ ਉਹੀ ਬੇਨਤੀ ਕਰਦਾ, ਹੁਣ ਤਜਰਬੇ ਕਰਨੇ ਛੱਡ ਦਿਓ, ਬਹੁਤ ਕਰ ਲਏ। ਆ ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਤੀਹ ਸਾਲ ਹੋ ਗਏ ਗੁਜਰਾਤੀਆਂ ਨੂੰ ਲਗਾਤਾਰ ਮੋਦੀ ਮੋਦੀ ਕਰੀ ਜਾਂਦੇ, ਭਾਵੇਂ ਜੋ ਮਰਜ਼ੀ ਆ ਜਾਣ। ਆ ਝਾੜੂ ਵਾਲੇ ਠੱਗ ਉੱਥੇ ਵੀ ਗਏ ਸੀ, ਗੱਲ ਨਹੀਂ ਬਣੀ। ਉਹ ਕਹਿੰਦੇ ਸਾਨੂੰ ਲੋੜ ਹੀ ਨਹੀਂ। ਯਾਰ ਤੁਹਾਨੂੰ Akalidal ਦੇ ਬਗੈਰ ਲੋੜ ਹੀ ਕੀ ਹੈ? ਤੁਹਾਡੀ ਫੌਜ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਜਿਹਨੂੰ ਮਰਜ਼ੀ ਜਾ ਕੇ ਬਾਂਹ ਫੜ ਕੇ ਤੁਸੀਂ ਕੰਮ ਕਰਾ ਸਕਦੇ ਹੋ। ਜਦੋਂ Akalidal ਦੀ ਸਰਕਾਰ ਮਤਲਬ ਤੁਹਾਡੀ ਸਰਕਾਰ ਹੈ। ਆ ਝਾੜੂ ਵਾਲੇ ਆ ਜਾਣ, ਕਾਂਗਰਸ ਆ ਜਾਣ, ਐਂ ਲੱਗਦਾ ਕੋਈ ਅੰਗਰੇਜ਼ਾਂ ਦੀ ਸਰਕਾਰ ਹੈ। ਗੱਲ ਹੈ ਕਿ ਨਹੀਂ ਦੀ?
ਹਲੇ ਤਾਂ ਤੁਸੀਂ ਆਪ ਹੀ ਬ੍ਰੇਕਾਂ ਲਾ ਦੀਆਂ, ਜੇ ਬ੍ਰੇਕ ਨਾ ਲਾਉਂਦੇ ਆ ਦਸ ਸਾਲ ਮਿਲ ਜਾਂਦੇ, ਇੱਥੇ ਹੀ ਕਾਰਖਾਨੇ ਲੱਗ ਜਾਣੇ ਸੀ, ਟੈਕਸਟਾਈਲ ਮਿਲਸ, I T thing. ਅਸੀਂ ਤਾਂ ਹਨੇਰੀ ਲਿਆਈ ਆਉਂਦੇ ਸੀ, ਤੁਸੀਂ ਬ੍ਰੇਕਾਂ ਬ੍ਰੇਕਾਂ ਲਾ ਦੀਆਂ, ਇੱਥੇ ਰੁਕ ਜਾਓ। ਉਹ ਹੁਣ ਨਾ ਕਿਸੇ ਦੀ ਗੱਲ ਚ ਆ ਜਾਓ। ਠੀਕ ਤੋ ਇਸ ਕਰਕੇ ਹੁਣ ਇੱਕੋ ਇੱਕ ਬੇਨਤੀ ਹੈ, ਦੇਖੋ Punjab ਨੂੰ ਬਚਾ ਲਓ, ਆਪਣਾ ਘਰ Punjab ਹੈ। ਇਹਨਾਂ ਨੂੰ ਕੀ ਫਰਕ ਪੈਂਦਾ ਹੈ? ਡੁੱਬ ਜੇ ਬੀਜੇਪੀ ਨੂੰ ਕੀ ਫਰਕ ਪੈਂਦਾ, ਕਾਂਗਰਸ ਨੂੰ ਕੀ ਫਰਕ ਪੈਂਦਾ, ਝਾੜੂ ਵਾਲੇ ਤਾਂ ਜਮਾ ਹੀ ਨਹੀਂ ਪੈਂਦਾ। ਇਹਨਾਂ ਨੇ ਤਾਂ ਮੈਂ ਤੈਨੂੰ ਅੱਜ ਦੱਸਦਾ, ਝਾੜੂ ਵਾਲਿਆਂ ਨੇ ਤਾਂ ਆਪਣਾ ਬੋਰੀ ਬਿਸਤਰਾ ਪੁੱਟ ਕੇ Election ਤੋਂ ਬਾਅਦ ਕਿਤੇ ਹੋਰ ਚਲੇ ਜਾਣਗੇ। ਇਹਨਾਂ ਕਹਿੰਦੇ ਇੱਥੇ ਤਾਂ ਗੱਲ ਬਣਦੀ ਨਹੀਂ, ਹੋਰ ਕਿਤੇ ਦੁਕਾਨ ਖੋਲੋ ਜਾ ਕੇ, ਅਸੀਂ ਤਾਂ ਰਹਿਣਾ ਇੱਥੇ ਹੈ। ਸੋ ਇਸ ਕਰਕੇ ਜੇ ਵਾਪਸ ਤੁਸੀਂ ਪੈਨਸ਼ਨਾਂ ਚਾਲੂ ਕਰਾਉਣੀਆਂ, ਵਾਪਸ ਆਟਾ ਦਾਲ ਵਾਪਸ ਘਰ ਘਰ ਆਏ, ਵਾਪਸ ਸ਼ਗਨ ਸਕੀਮ ਚਾਲੂ ਹੋਏ, ਵਾਪਸ ਐਸਸੀ ਨੂੰ ਸਕਾਲਰਸ਼ਿਪ ਮਿਲੇ, ਵਾਪਸ ਤੁਹਾਡੇ ਪਿੰਡਾਂ 'ਚ ਗ੍ਰਾਂਟ ਆਉਣ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੇ ਦੱਸੋ ਟਿਊਬਵੈੱਲ ਕਨੈਕਸ਼ਨ ਕਿੰਨੇ ਬੰਦਿਆਂ ਕੋਲ ਹੈ ਨਹੀਂ? ਹੱਥ ਖੜੇ ਕਰਿਓ। ਹੈ ਨਹੀਂ ਜਿਹਦੇ ਕੋਲ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਹੈ ਨਹੀਂ। ਜਿਸ ਦਿਨ ਸਰਕਾਰ ਬਣਾ ਦੂੰ, ਪਹਿਲੇ ਹਫਤੇ ਸਾਰਿਆਂ ਨੂੰ ਦੇ ਦੂੰ। ਉਹ ਪਹਿਲੇ ਵੀ ਆਪਾਂ ਹੀ ਦਿੱਤੇ ਸੀ, ਆਹ ਦਸ ਦੱਸੋ ਦੇ ਪੁੱਛ ਲਓ ਕਿਸ ਨੇ ਦਿੱਤੇ ਆ? ਪਰ ਹੁਣ ਤੁਹਾਡੇ ਹੱਥ 'ਚ ਹੈ। ਉਹ ਜਿਹੜੇ ਬ੍ਰੇਕ ਤੇ ਪੈਰ ਰੱਖਿਆ ਸੀ ਨਾ, ਬ੍ਰੇਕ ਤੇ ਚੱਕ ਕੇ ਹੁਣ ਐਕਸਲੇਟਰ ਤੇ ਰੱਖ ਦਿਓ ਕਿ Akalidal ਦੇ ਸਪੀਡ ਵਧਾ ਦਿਓ। ਸੋ ਆ ਜਿਹੜੀ ਲੜਾਈ ਹੁਣ ਤੁਹਾਡੀ ਲੜਾਈ ਹੈ, ਆ ਤੁਹਾਡੇ ਪਿੰਡਾਂ ਦੀ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਲੜਾਈ ਹੈ ਇਹਨਾਂ ਦਿੱਲੀ ਵਾਲੀ ਚੋਰਾਂ ਦੇ ਖਿਲਾਫ। ਆ ਸਾਰੇ ਦਿੱਲੀ ਵਾਲੇ ਹੋ ਜਾਈ ਹੈ, ਇਹਨਾਂ ਨੂੰ ਆਪਾਂ ਪੜਨ ਨਾ ਦਈਏ। ਜਿਵੇਂ ਪਹਿਲੀ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ, ਉਵੇਂ ਪਹਿਲੀ ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰ ਦਈਏ। ਕੋਈ ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਹੀਂ ਪਿੰਡ 'ਚ ਪੈਣ ਦੇਣੀ। ਆਪਾਂ ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ Akalidal ਨੂੰ ਲਾਈਏ। ਤੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ, ਬਹੁਤ ਵਧੀਆ ਇਕੱਠ ਕੀਤਾ ਹੈ, ਬੜੀ ਖੁਸ਼ੀ ਹੈ। ਰਵੀਪ੍ਰੀਤ ਵੀ ਹੁਣ ਆਪਣੇ ਪਰਿਵਾਰ ਦੇ, ਮੇਰਾ ਸਾਡੇ ਦਾ ਮੈਂ ਤੁਹਾਨੂੰ ਦੱਸਾਂ, ਮੇਰੇ ਸਾਲੇ ਨਾਲ ਇਹਦਾ ਬਹੁਤ ਇਕੱਠੇ ਹੀ ਰਹੇ, ਇਕੱਠੇ ਹੀ ਪੜ੍ਹੇ ਆ, ਇਕੱਠੇ ਹੀ, ਬਸ ਹੋਰ ਨਹੀਂ ਪੁੱਛਦਾ। ਸੋ ਸੋ ਆ ਸੋ ਮੇਰਾ ਸਾਡੇ ਪਰਿਵਾਰ ਦਾ ਜੀ ਹੈ। ਤੇ ਬੰਗੀ ਸਾਹਿਬ ਤਾਂ ਸਾਡੇ ਮਤਲਬ Badal ਸਾਹਿਬ ਦੇ ਮਤਲਬ ਪੱਕੇ, ਉਹ ਦੱਸਾਂ ਕੀ ਹੈ, ਨਰ ਬੰਦੇ ਆ। Akalidal ਦੱਸਾਂ ਕੀ ਹੈ, ਤੁਹਾਡੇ ਕਰਕੇ ਤਾਂ Akalidal ਖੜਾ ਹੈ। ਸਾਡੇ ਤਰਫ ਤਾਂ ਬੜੇ ਫੌਜਾਂ ਆਈਆਂ ਮਾਰਨ ਵਾਸਤੇ, ਆਪਣੇ ਬੰਦੇ ਹੀ ਤਗੜੇ ਆ ਜਿਹੜੇ ਲੱਗੇ ਰਹੇ। ਚਲੋ ਦੋ ਤਿੰਨ ਪੰਜ ਸੱਤ ਸਾਲ ਪਿੱਛੇ ਹੋ ਜਾਈਦਾ, ਪਰ ਫਿਰ ਫੌਜਾਂ। ਹੁਣ ਮੈਂ ਦੇਖਿਆ, ਮੈਂ ਤੈਨੂੰ ਅੱਜ ਦੱਸਦਾ, ਤੇਰਾਂ ਸੀਟਾਂ ਤੋਂ ਅੱਜ ਦੀ ਤਰੀਕ 'ਚ ਮੈਨੂੰ ਲੱਗਦਾ ਦਸ ਤੋਂ ਵੱਧ ਆਪਾਂ ਇਕੱਲੇ ਹੀ ਜਿੱਤਾਂਗੇ। ਤੇ ਮੈਂ ਕਹਿੰਦਾ ਜੇ Punjab ਫੈਸਲਾ ਕਰ ਲੇ, ਕੋਈ ਪਤਾ ਨਹੀਂ, ਜੇ ਤੁਸੀਂ ਬਾਨਵੇਂ ਉਹ ਪਾਗਲਾਂ ਨੂੰ ਜਿਤਾ ਸਕਦੇ ਆ, ਤੁਹਾਡੀ ਤਾਂ ਆਪਣੀ ਫੌਜ ਹੈ। ਤੇ ਮੈਂ ਕਹਿੰਦਾ ਮਨ ਬਣਾ ਲਓ, ਤੇਰਾਂ ਦੀਆਂ ਤੇਰਾਂ ਜਿੱਤ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।